ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਮਿੱਤਰੋ? ਠੀਕ ਠਾਕ ਜੀ। ਲਓ ਜੀ ਮਿੱਤਰੋ, ਆਪਣਾ ਨਿਬੜ ਗਿਆ ਕੰਮ ਅੱਜ ਬਿਜਾਈ ਦਾ ਵੀ। ਆ ਚਾਰ ਕਿੱਲੇ ਬੀਜੇ ਆਪਾਂ ਉਲਟਾ ਕੇ, ਮਲਚਰ ਮਾਰ ਕੇ, ਉਲਟਾਵੇਂ ਫੇਰ ਕੇ, ਰੂਟਾਵੇਟਰ ਮਾਰ ਕੇ ਤੇ ਇੱਕ ਵਾਰੀ ਤਵੀਆਂ ਮਾਰਤੀਆਂ ਤੇ ਮਾਰ ਕੇ ਸੁਹਾਗਾ ਬੀਜ ਤੇ। ਬਹੁਤ ਵਧੀਆ ਕਰੋ ਚੈੱਕ ਬਿਜਾਈ ਹੁੰਦੀ ਹੈ ਜੀ, ਜਮਾਂ ਨਹੀਂ ਕੋਈ ਪਰਾਲੀ ਨਾ ਹੋਰ ਲੈਣਾ ਦੇਣਾ, ਪੂਰਾ ਵਧੀਆ ਚੱਲਦਾ ਕੰਮ। ਬਸ ਆਹ ਰਹਿ ਗਏ ਸੀਗੇ ਚਾਰ ਕਿੱਲੇ ਆਪਣੇ ਤੇ ਆਹ ਦਵਾਈ ਦਵਾਈ ਜਿਹੜੀ ਪਈ ਸੀ ਕਿ ਬੱਚੀ ਲੱਗੀ ਕਣਕ ਨੂੰ ਪਾਤੀ। ਆਟਾ ਹੀ ਰਹੇ ਆ, ਥੋੜਾ ਸਲਾਹ ਫੜਿਆ ਹੋਇਆ ਸੀ ਇੱਕ ਕਰਕੇ ਧੁੱਪ ਧੁੱਪ ਲਵਾ ਕੇ ਇਹਨੂੰ ਵੀ ਲਾਤਾ ਬੰਨੇ। ਖੁੰਝੇ ਖਾਂਜਿਆਂ ਦਾ ਵੀ ਕੰਮ ਨਾਲ ਮੁੰਨੀ ਨਾਲ ਹੀ ਲਾਤੇ ਜੀ ਖੁੰਝੇ ਖਾਂਜੇ ਸਾਰੇ। ਤੇ ਕਰੋ ਚੈੱਕ ਜੀ ਆਲੂ ਆਪਣੇ ਵਾਲੇ ਲੱਗ ਗਏ ਹਰੇ ਬਾਈ ਮਾਰਨ, ਨਿਕਲਦੇ ਆਉਂਦੇ ਆ ਹਜੇ। ਇਹ ਪਰਾਲੀ ਵਿੱਚ ਵਾਹ ਗਈ ਸੀ। ਇਹ ਸਾਡੇ ਬੰਦੇ ਨੇ ਥੋੜਾ ਜਿਹਾ ਹੋਰ ਕੰਮ ਕੀਤਾ ਇਹਦੇ 'ਚ। ਇਹਦੇ 'ਚ ਮਲਚਰ ਮਾਰ ਕੇ ਉਲਟਾਵੇਂ ਮਾਰਤੇ, ਰੂਟਾਵੇਟਰ ਨਹੀਂ ਪਹਿਲਾਂ ਮਾਰਿਆ ਤੇ ਮਲਚਰ ਮਾਰ ਕੇ ਉਲਟਾਵੇਂ ਮਾਰਤੇ, ਥੋੜੀ ਜਿਹੀ ਪਰਾਲੀ ਤਾਂ ਬਾਹਰ ਆ ਗਈ ਤੇ ਆਲੂ ਵਧੀਆ ਹਰੇ ਹੋਏ। ਕਰੋ ਚੈੱਕ ਜੀ, ਨਿਕਲਦਾ ਹੁੰਦਾ ਆਲੂ ਆਪਣੇ ਤਕਰੀਬਨ ਸਾਰੇ ਨਿਕਲੇ ਆਲੂ ਜੀ, ਪੰਜ ਕਿੱਲੇ ਛੱਡ ਕੇ। ਆਪਣਾ ਆਲੂ ਕੀਤਾ ਹੀ ਸੀਗਾ ਸਾਰਾ, ਪੰਜ ਕਿੱਲੇ ਛੱਡ ਕੇ। ਉਹ ਉੱਥੇ ਦੱਸਦੀ ਹਰੇ ਬਾਈ ਮਾਰਤੀ ਸਾਹਮਣੇ, ਉੱਥੇ ਵੀ ਆਪਣੇ ਪੰਜ ਕਿੱਲੇ, ਛੇ ਸੱਤ ਕਿੱਲੇ ਉੱਧਰ ਆ, ਬਾਕੀ ਫਰੀ ਆ, ਉਹ ਹਜੇ ਨਿਕਲੇ ਨਹੀਂ ਗੇ ਪੰਜ ਕਿੱਲੇ। ਬਾਕੀ ਆਪਣੇ ਨਾਲ ਹੋ ਗਏ ਬਾਰਾਂ ਤੇਰਾਂ ਕਿੱਲੇ ਹਰੇ ਬਾਈ ਮਾਰਨ ਲੱਗ ਗਈ ਜਮਾ। ਘਾਹ ਵਾਲੀ ਸਪਰੇਅ ਕਰਤੀ ਸੀਗੀ, ਦੇਖੋ ਕੱਖ ਜਮਾ ਚੱਕਤਾ ਜੀ ਸਾਰਾ, ਘਾਹ ਵਾਲੀ ਦਵਾਈ ਮਾਰੀ ਹੋਈ ਆ। ਤੇ ਬਾਕੀ ਹੁਣ ਆਹ ਰਹਿ ਗਿਆ ਥੋੜਾ ਥਾਂ ਬੀਜ ਕੇ ਨਵੇੜੀਏ ਕੰਮ। ਆਪਾਂ ਕਹਿ ਦਿੰਨੇ ਆ ਜੀ ਸੁਪਰ ਸੀਡਰ ਨਾਲ ਬਿਜਾਈ ਕੀਤੀ ਆ, ਪਰੇ ਉਹ ਬੰਦਾ ਬੀਜਦਾ ਪਰੇ ਆਹ ਸੋਨੀ ਵੀਰੇ ਦੇ ਲਾਇਆ ਖੁੰਝੇ ਲਾਈ ਜਾਂਦਾ ਉਹਦੇ ਬੰਦਾ। ਤੇ ਖਰਚਾ ਥੋੜਾ ਜਿਹਾ ਪੈਂਦਾ ਏ, ਪਰ ਉਹ ਗੱਲ ਬਣ ਜਾਂਦੀ ਮਸ਼ੀਨ ਦੇ ਐਨ ਫਿਰਦੀ ਆ ਭੱਜੀ।
ਸਾਡੇ ਤਾਂ ਕਹਿੰਦਾ ਸਰਦਾਰ, ਕਹਿੰਦਾ ਜੀ ਬਣਾ ਕੇ ਬੀਜੋ। ਸਾਡਾ ਬੰਦਾ ਨਹੀਂ ਮੰਨਿਆ, ਕਹਿੰਦਾ ਨਹੀਂ ਆਪਾਂ ਸੁਪਰ ਸੀਡਰ ਹੈਗਾ ਵੀ ਕੀ ਲੋੜ ਆ। ਇਹ ਵੀ ਚਾਰ ਕਿੱਲੇ ਫਿਰ ਨਵਾਂ ਬੀਜ ਬੀਜਣਾ ਕਰਕੇ, ਤਾਂ ਕਰਕੇ ਅਸੀਂ ਕਿਹਾ ਚਲੋ ਚਾਰ ਕਿੱਲੇ ਬੀਜ। ਨਾਲੇ ਮਸ਼ੀਨ ਆਪਣੀ ਪਿਛਲੇ ਤੋਂ ਪਿਛਲੇ ਸਾਲ ਦੀ ਖੜੀ ਹੋਈ ਆ, ਅਗਲੇ ਸਾਲ ਤਾਂ ਚਲਾਈ ਨਹੀਂ ਸੀਗੀ, ਜੰਗ ਜੁੰਗ ਪਿਆ ਹੋਇਆ, ਨਾਲੇ ਇਹ ਮਸ਼ੀਨ ਦਾ ਜੰਗ ਜੁੰਗ ਲੈ ਜੂਗਾ। ਉਹ ਚੱਲਦੀ ਅਹਿਮਦਗੜ੍ਹ ਵਾਲਿਆਂ ਦੀ ਆ ਗਿਆਰਾਂ ਪੂਰੀ, ਬਹੁਤ ਵਧੀਆ ਮਸ਼ੀਨ ਹੈ ਜੀ, ਬੀਜ ਬਹੁਤ ਸੈੱਟ ਪਾਉਂਦੀ ਆ। ਤੇ ਤਾਂ ਕਰਕੇ ਅਸੀਂ ਆਹ ਚਾਰ ਕਿੱਲੇ ਫਿਰ ਵਾਹ ਕੇ ਬੀਜ ਤੇ ਕੱਲ੍ਹ ਤਵੀਆਂ ਦੀ ਕਹਿਰ ਲਾਤੀ ਸੀਗੀ, ਹੱਥ ਨੇ ਸੁਹਾਗਾ ਮਾਰ ਕੇ ਛੱਡ ਗਏ ਸੀਗੇ, ਅੱਜ ਬੀਜਣ ਲੱਗ ਗਏ ਫਿਰ। ਖੇਤਾਂ ਦਾ ਨਜ਼ਾਰਾ ਦੇਖੋ, ਖੇਤਾਂ ਦਾ ਵਿਊ ਚੈੱਕ ਕਰੋ ਜੀ। ਬਸ ਸੁੰਨ ਸਰਾਂ ਹੋ ਗਈ ਹੁਣ ਚਾਰੇ ਪਾਸੇ ਜੀ। ਜਿਵੇਂ ਜਿਵੇਂ ਲੋਕਾਂ ਦਾ ਕੰਮ ਨਿਬੜੀ ਜਾਂਦਾ ਉਵੇਂ ਉਵੇਂ ਹੋ ਜਾਂਦਾ। ਆਲੂ ਲੱਗੀ ਹੈ, ਪਾਣੀ ਲਈ ਜਾਂਦੇ ਆਲੂਆਂ ਨੂੰ ਇਹ ਨੇ। ਚਲੋ ਦਿਖਾਉਂਦੇ ਹਾਂ ਜੀ ਤੁਹਾਨੂੰ, ਨੇੜੇ ਆ ਲੈਣ ਮਸ਼ੀਨ। ਕਰੋ ਚੈੱਕ ਜੀ, ਦੇਖੋ ਇੰਨੀ ਮਿੱਟੀ ਲੈ ਕੇ ਜਾਂਦਾ ਨਾਲ, ਨੌ ਫੁੱਟਾ ਰੂਟਾਵੇਟਰ, ਇੰਨੀ ਮਿੱਟੀ ਲੈ ਕੇ ਨੌ ਫੁੱਟਾ ਰੂਟਾਵੇਟਰ ਤਾਂ ਚੱਲਦਾ ਜੀ। ਉਹ ਕਹਿਣ ਤਾਂ ਕਹੀ ਜਾਂਦੇ ਨੇ ਆਏ ਆ ਫਲਾਨਾ ਵਾ, ਦੇਸੀ ਟਰੈਕਟਰ ਆ, ਕਹਿੰਦੇ ਪੰਜਾਬ 'ਚ ਬਣਦੇ ਆ, ਪੰਜਾਬ ਵਾਲੇ ਝੋਟੇ ਹੀ ਬਕਦੇ ਆ ਜੀ। ਫਿਰ ਜੌਂਡੀਅਰ ਵਾਲੇ ਦੇਖ ਲਓ ਹੁਣ ਕੀ ਕਰਦੇ ਜੀ, ਅਸੀਂ ਰੰਗ ਨਹੀਂ ਕਰ ਦੇਣਾ ਜੀ ਟਰਾਲੀਆਂ ਕੋਲ, ਆਹ ਮਸ਼ੀਨਰੀ ਰੰਗ ਨਹੀਂ ਕਰ ਦੇਣਾ। ਝੋਟੇ ਟਰੈਕਟਰ ਆ ਜੀ ਉਵੇਂ ਹੀ ਮੋੜ ਮੁੜਦਾ ਜੀ। ਇੰਨੀ ਮਿੱਟੀ ਇਕੱਠੀ ਕਰਕੇ ਲੈ ਕੇ ਆਉਂਦਾ ਜੀ ਮੂਹਰੇ, ਨੌ ਫੁੱਟਾ ਰੂਟਾਵੇਟਰ ਆ। ਇੰਨੇ ਕੁ ਚੱਕਰ ਨਾਲ ਭਰਦਾ ਵਾ। ਮੋੜ ਵੀ ਆਪਾਂ ਹੀ ਮੋੜਦਾ ਜੀ, ਕੋਈ ਚੱਕਰ ਨਹੀਂ ਤੋੜਦੇ ਕੋਈ।
ਅੱਗੇ ਲੋਕ ਕਹਿੰਦੇ ਜੀ ਸੋਨਾਲੀਕਾ ਆਏ ਆ, ਸੋਨਾਲੀਕਾ ਆਏ ਆ। ਟਿੱਪਾ ਲੱਗ ਜਾਂਦਾ ਜੀ ਮੂਹਰੇ। ਚੱਕਰ ਵੀ ਦੇਖ ਲਓ, ਜਿੱਥੇ ਚੱਲਦਾ ਉੱਥੇ ਹੀ ਚੱਲਦਾ, ਜਮਾ ਠੋਕ ਕੇ ਚੱਲਦਾ, ਪੂਰਾ ਵਧੀਆ ਚੱਲਦਾ ਜੀ ਪੂਰਾ ਐ। ਨੌ ਫੁੱਟਾ ਰੂਟਾਵੇਟਰ ਤੇ ਐਨ ਪੂਰਾ। ਇੱਥੇ ਸਰੋਂ ਬੀਜਣੀ ਆ ਜੀ, ਆਹ ਜੌਂ ਆ ਆਪਣੀ, ਸਰੋਂ ਬੀਜਣੀ ਆ। ਆਹ ਕਣਕਾਂ ਕੱਲ ਮੁੱਠਾਂ ਪਾਤੀਆਂ ਸੀਗੀਆਂ। ਆਹ ਬਰਸੀਨ ਆ ਜੀ, ਜਿਹੜਾ ਵਾਲਾ ਗਰਮੀਆਂ ਚ ਆਉਂਦਾ ਹੁੰਦਾ, ਬਹੁਤ ਹੀ ਲਾਉਂਦੇ ਆ, ਪੰਜ ਚਾਰ ਚਾਰ ਦਿਨ ਹੋ ਗਿਆ ਇਹ ਔਰ ਪਿਆ ਭਾਈ ਠੀਕ ਹੈ, ਸਾਰੇ ਕੋਲੇ ਕਾਲੇ ਬਣਾ ਕੇ ਤੇ ਸਰੋਂ ਕਰ ਲਾਂਗੇ, ਸਰੋਂ ਵਾ ਦਾਂਗੇ ਆਪਾਂ। ਲਓ ਜੀ, ਕਰੋ ਚੈੱਕ, ਮਿੱਟੀ ਦੇਖ ਲਓ ਕਿਵੇਂ ਮਾਰਦਾ ਮੂਹਰੇ। ਨੌ ਫੁੱਟਾ ਰੂਟਾਵੇਟਰ ਆ ਜੀ ਮੈਸੀਓ ਦਾ। ਮਿੱਟੀ ਦੇਖੋ ਤੁਸੀਂ ਤਾਂ ਪਾਰ ਪਾਰ ਫਿਰਦਾ, ਆਈ ਮੋੜ ਵੜਦਾ ਇਹ ਸੁਪਰ ਸੀਡਰ ਤੇ ਜੀ। ਇਹਨੇ ਫੁੱਲ ਟੈਂਕੀ ਭਰ ਕੇ ਤਿੰਨ ਆਹ, ਦੋ ਆਹ ਤੇ ਦੋ ਹੀ ਉਹ, ਤਿੰਨ, ਚਾਰ, ਪੰਜ, ਛੇ, ਸੱਤ ਕਿੱਲੇ ਕਣਕ ਦੇ ਭਜਾਇਆ ਜੀ। ਸੂਈ ਜਮਾ ਨਾਲ ਲੱਗ ਗਈ ਜਾ ਕੇ ਸੁਪਰ ਸੀਡਰ ਤੇ। ਆਈ ਬਾਈ ਜੀ ਤੱਕੜ ਮੱਚਰ ਮਾਰ ਕੇ ਆਪਾਂ ਉਵੇਂ ਬਾਈ ਦਾਣੇ ਵੀ ਆਪਾਂ ਤੋੜ ਕੇ ਹੀ ਪਾਏ ਆ, ਘਟਾ ਕੇ ਨਹੀਂ ਪਾਉਂਦੇ, ਤੋੜ ਕੇ ਹੀ ਪਾਉਂਦੇ ਸੀਗੇ। ਸੱਤਾਂ ਕਿੱਲਿਆਂ ਤੇ ਆ ਕੇ ਜਮਾ ਸੂਈ ਨਾਲ ਲਾ ਗਿਆ ਸੀਗਾ।
ਨਾਲੇ ਪੂਰਾ ਲੋਡ ਤੇ ਚੱਲਦਾ ਵਧੀਆ ਜੀ। ਪਤਾ ਆਪਾਂ ਨੂੰ ਜਦੋਂ ਨਾਲੇ ਕਿੰਨੀ ਕੈੜੀ ਪੈਲੀ ਹੋ ਜਾਂਦੀ ਤੇ ਉਹ ਕੈੜੀ ਤਿੰਨ ਆਹ ਦੋ ਆ ਦੋ ਹੀ ਉਹ ਆ, ਸੱਤ ਕਿੱਲੇ ਭਜਾ ਕੇ ਇਹ ਤੇਲ ਪਾਇਆ ਸੁਪਰ ਸੀਡਰ ਤੇ। ਕਹਿਣ ਨੂੰ ਲੋਕ ਕਹੀ ਜਾਂਦੇ ਜੀ ਵੱਧ ਖਾਂਦੇ ਆ, ਐਂ ਕਰਦੇ ਆ, ਨਹੀਂ ਭਾਈ ਵੱਧ ਖਾਂਦੇ ਜੀ, ਉਹ ਜਿਹਾ ਕੰਮ ਵੀ ਕਰਕੇ ਦਿੰਦਾ ਜੀ। ਆਹ ਦੇਖ ਲਓ, ਸਫਾਈ ਚੈੱਕ ਕਰ ਲਓ ਤੁਸੀਂ ਸਾਹਮਣੇ ਕਿੰਨੀ ਵਧੀਆ ਆਈ ਹੋਈ ਹੈ ਜੀ। ਸਾਰਾ ਮਟੀਰੀਅਲ ਵਿੱਚ ਹੀ ਵਾਹਿਆ ਨਾਲੇ ਮਲਚਰ ਮਾਰ ਕੇ ਪਹਿਲਾਂ ਰੌਣੀ ਕਰਤੀ, ਫਿਰ ਮਲਚਰ ਮਾਰ ਕੇ ਆਪਾਂ ਉਵੇਂ ਕਣਕ ਬੀਜ ਪੱਟਾਂ ਪੁੱਟਾਂ ਪਾ ਤੀਆਂ ਹੁਣ। ਕਹਿਣ ਨੂੰ ਲੋਕ ਕਹੀ ਜਾਂਦੇ ਵੀ ਆਏ ਆ ਫਲਾਨਾ। ਚਲੋ ਠੀਕ ਆ ਮਿੱਤਰੋ, ਕਰਦੇ ਆ ਵੀਡੀਓ। ਲਓ ਜੀ ਮਿੱਤਰੋ, ਚੱਕ ਤਾਂ ਐਨ ਬਣਾਤਾ, ਘੋਲਤਾ ਸਾਰਾ ਜਮਾਨ ਐਨ ਬਣਾਤਾ ਮਟੀਰੀਅਲ ਪੂਰਾ ਵਧੀਆ। ਚੈੱਕ ਕਰੋ, ਫੇਰ ਤਿੰਨ ਵਾਰੀ ਬਾਹਰ ਡੂੰਘੀ ਰੱਖ ਫੁੱਲ ਬਣ ਗਿਆ ਵਧੀਆ ਪੂਰਾ। ਤਿੰਨ ਵਾਰੀ ਐਨ ਨੱਪ ਕੇ ਵਾਹਤੀ ਫੁੱਲ ਡੂੰਘੀ ਰੱਖ ਜੀ। ਫੇਰ ਇਹ ਸਰੋਂ ਬੀਜ ਦਾਂਗੇ ਜੀ। ਪਹਿਲਾਂ ਬੀਜ ਤੋਂ ਪੱਟਾ ਪੁੱਟਾ ਬਣਾਉਣ ਲੱਗ ਗਏ ਸੀਗੇ, ਕੋਲੇ ਕਾਲੇ ਚੜਾਏ ਤੇ ਹੁਣ ਚੱਲਦੇ ਆ ਘਰ ਨੂੰ। ਚੱਲ ਜੀ, ਭਈਏ ਭੂਈਏ ਜੀ, ਇਹ ਆਪਣੀ ਜੌਮੀ। ਚਲੋ ਠੀਕ ਆ ਮਿੱਤਰੋ, ਮਿਲਦੇ ਆ ਫਿਰ ਹੋਰ ਨਵੀਂ ਵੀਡੀਓ ਨਾਲ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ ਵੀਰੇ, ਦੇਖ ਕੇ ਲਾਈਕ ਜ਼ਰੂਰ ਕਰਿਆ ਕਰੋ ਭਰਾ ਮੇਰੇ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।